ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ। ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ V F S ਵਾਲੇ ਵੀਜ਼ੇ, ਆਪਾਂ ਕਹਿ ਲਈਏ ਕਿ ਦੂਜੇ ਕਰੀ ਜਾਂਦੇ ਆ, ਰਿਫਿਊਜ਼ ਕਰੀ ਜਾਂਦੇ ਆ ਵੀਜ਼ੇ, ਕਿੰਨਾ ਦੇ ਕਰਦੇ ਆ, ਇਹਨਾਂ ਬਾਰੇ ਗੱਲਬਾਤ ਕਰ ਲਾਂਗੇ, ਕਿਉਂ ਕਰਨ ਦੇ ਇਹਦੇ ਬਾਰੇ ਆਪਾਂ ਗੱਲਬਾਤ ਕਰ ਲਾਂਗੇ, ਤੇ ਨਾਲ ਆਪਾਂ ਗੱਲਬਾਤ ਕਰ ਲਾਂਗੇ ਸੋਲੂਸ਼ਨ ਕੀ, ਇਹਦਾ ਹੱਲ ਕੀ ਹੈ, ਕਿ ਕੀ ਹੱਲ ਇਹਦਾ ਕੱਢ ਕੇ ਤੁਹਾਡਾ ਜਿਹੜਾ ਵੀਜ਼ਾ ਵਾ ਰਿਫਿਊਜ਼ ਨਾ ਹੋਵੇ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਦੱਸਦਾ ਕਿ ਜਿਹੜੇ ਇਹ ਰਿਫਿਊਜ਼ ਹੋ ਰਿਹਾ, ਇਹ ਪੇਪਰ ਰਿਫਿਊਜ਼ ਹੁੰਦਾ, ਆਪਾਂ ਕਹਿ ਲਈਏ ਕਿ ਜਿਹੜਾ ਵੀਜ਼ਾ ਰਿਫਿਊਜ਼ ਹੁੰਦਾ ਵਾ, ਇਹ ਸਿਰਫ ਸਿਰਫ ਉਹਨਾਂ ਦਾ ਹੋ ਰਿਹਾ ਵਾ ਜਿਨ੍ਹਾਂ ਦੇ ਪੇਪਰ ਹੈਗੇ ਵਾ ਕੰਸਟਰਕਸ਼ਨ ਵਾਲੇ, ਠੀਕ ਆ, ਜਿਹਨੂੰ ਆਪਾਂ ਕੰਸਟਰਕਸ਼ਨ ਕਹਿ ਦਿੰਦੇ ਹਾਂ, ਉਹ ਵਾਲੇ ਪੇਪਰ ਜਿਹੜੇ ਆ ਉਹਨਾਂ ਦੇ ਵੀਜ਼ੇ ਜਿਹੜੇ ਵਾ ਰਿਫਿਊਜ਼ ਹੋ ਰਹੇ ਆ, ਦੂਜਿਆਂ ਦੇ ਨਹੀਂ ਹੋ ਰਹੇ। ਦੂਜੇ ਟੈਨਸ਼ਨ ਨਾ ਲਓ ਮੇਰੇ ਵੀਰ ਭਰਾ, ਜਾਓ ਤੇ ਜਾ ਕੇ ਆਪਣੀ ਜਿਹੜੀ ਵਾ ਫਾਈਲ ਸਬਮਿਟ ਕਰਾਓ। ਇਹ ਹੋਣ ਕਾਹਤੋਂ ਦਾ, ਇਹਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ। ਜ਼ਿਆਦਾ ਚਿਰ ਨਾ ਲੈਂਦੇ ਹੋਏ ਕਰਦੇ ਹਾਂ video start. But video start ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਨਾਲ ਹੀ ਬੈਲ ਆਈਕੋਨ ਨੂੰ ਵੀ ਆਲ 'ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਉਸ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚੋਂ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਤੇ ਦੂਜੇ ਨੰਬਰ 'ਤੇ ਨਾਲ ਜਿਨ੍ਹਾਂ ਨੇ ਸਾਨੂੰ ਹਾਲ ਤੱਕ ਇੰਸਟਾਗ੍ਰਾਮ ਦੇ ਉੱਤੇ ਫੋਲੋ ਨਹੀਂ ਕੀਤਾ, ਜਾ ਕੇ ਇੰਸਟਾਗ੍ਰਾਮ 'ਤੇ ਵੀ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜੂਗਾ ਡਿਸਕ੍ਰਿਪਸ਼ਨ ਦੇ ਉੱਤੇ। ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਮੈਨੂੰ ਉੱਥੇ ਪਰਸਨਲੀ ਮੈਸੇਜ ਕਰਕੇ ਪੁੱਛ ਸਕਦੇ ਜੇ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਲਓ ਵੀ ਫਿਰ ਕਰਦੇ ਹਾਂ ਸਟਾਰਟ, ਗੱਲਬਾਤ ਕਰਦੇ ਹਾਂ ਕਿ ਕਿਉਂ ਰਿਫਿਊਜ਼ ਕਰ ਰਿਹਾ ਜਿਨ੍ਹਾਂ ਦੇ ਪੇਪਰ ਹੈਗੇ ਆ ਕੰਸਟਰਕਸ਼ਨ ਦੇ ਵਾਲੇ, ਠੀਕ ਆ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਦੇ ਹਾਂ ਇਸ ਟੌਪਿਕ ਬਾਰੇ ਕਿ ਤੁਸੀਂ ਪਤਾ ਕਿਵੇਂ ਕਰ ਸਕਦੇ ਕਿ ਤੁਹਾਡੇ ਜਿਹੜੇ ਪੇਪਰ ਵਾ ਉਹ ਕੰਸਟਰਕਸ਼ਨ ਵਾਲੇ ਆ ਜਾਂ ਹੈਗੇ ਆ ਦੂਜੇ ਵਾਲੇ ਐਗਰੀਕਲਚਰ ਵਾਲੇ ਆ। ਤਾਂ ਨੋਰਮਲੀ ਗੱਲ ਨੂਲਾ ਓਸਤਾ ਮਿਲਿਆ ਹੋਊਗਾ, ਨੂਲੇ ਓਸਤੇ ਦੇ ਉੱਤੇ ਇੱਕ ਸਾਈਡ ਦੇ ਉੱਤੇ, ਸੱਜੀ ਸਾਈਡ 'ਤੇ ਮੇਰੇ ਸਾਹਮਣੇ ਉੱਪਰਲੀ ਸਾਈਡ 'ਤੇ ਲਿਖਿਆ ਹੁੰਦਾ ਵਾ L F E ਵਾਲੇ ਪੇਪਰ। ਜੇਕਰ ਤੁਹਾਡੇ ਪੇਪਰ ਦੇ ਉੱਤੇ ਲਿਖਿਆ ਵਾ L F E, ਇਹਦਾ ਮਤਲਬ ਵੀ ਤੁਹਾਡੇ ਜਿਹੜੇ ਪੇਪਰ ਵਾ ਇਹ ਕੰਸਟਰਕਸ਼ਨ ਵਾਲੇ ਪੇਪਰ ਵਾ, ਠੀਕ ਹੈ, ਤੁਹਾਡੇ ਐਗਰੀਕਲਚਰ ਵਾਲੇ ਪੇਪਰ ਨਹੀਂ ਜੇ, ਇਹ ਤੁਹਾਡੇ ਪੇਪਰ ਹੈਗੇ ਆ ਕੰਸਟਰਕਸ਼ਨ ਦੇ ਵਾਲੇ, ਠੀਕ ਹੈ। ਦੂਜਾ ਇਹਦਾ ਆਪਾਂ ਮਤਲਬ ਕੰਟਰੋਲ ਕਰਨ ਦਾ ਤਰੀਕਾ ਹੈਗਾ ਵਾ, ਤੁਸੀਂ ਤੁਹਾਨੂੰ ਸੀ ਸਟੇਜ ਵਾਲਾ ਡਾਕੂਮੈਂਟ ਮਿਲਿਆ ਹੁੰਦਾ, ਉਹਦੇ ਉੱਤੇ ਵੀ ਲਿਖਿਆ ਹੁੰਦਾ ਕਿ ਪੇਪਰ ਕਿਹੜੇ ਵਾ, ਇਹ ਐਗਰੀਕਲਚਰ ਬਾਰੇ ਆ ਜਾਂ ਆਪਾਂ ਕਹਿ ਲਈਏ ਕਿ ਦੂਜੇ ਦੂਜੇ ਵਾਲੇ ਆ, ਕੰਸਟਰਕਸ਼ਨ ਵਾਲੇ ਪੇਪਰ ਆ। ਹੁਣ ਆਪਾਂ ਗੱਲਬਾਤ ਕਰਦੇ ਹਾਂ ਵੀਜ਼ਾ ਰਿਫਿਊਜ਼ ਹੋਣ ਦਾ ਕਾਰਨ ਕੀ ਹੈ, ਕਿ ਜਿਹੜੇ ਵੀਰ ਭਰਾ ਜਾਂਦੇ ਆ ਅੰਬੈਸੀ 'ਚ ਆਪਣੀ ਫਾਈਲ ਜਮ੍ਹਾਂ ਕਰਾਉਂਦੇ ਆ, ਫਾਈਲ ਵੀ ਸਬਮਿਟ ਹੋ ਜਾਂਦੀ ਆ, ਉਸ ਤੋਂ ਬਾਅਦ ਵੀਜ਼ੇ ਰਿਫਿਊਜ਼ ਹੁੰਦੇ ਆ। ਇਹਦਾ ਕਾਰਨ ਇਹ ਵਾ ਕਿ ਜਦੋਂ ਵੀਰ ਭਰਾ ਜਾਂਦੇ ਆ ਆਪਣੀ ਗਲਤੀ ਕਿੱਥੇ ਕਰਦੇ ਆ, ਗਲਤੀ ਕਰਦੇ ਇੱਕ ਡਾਕੂਮੈਂਟ ਖੜਨ 'ਤੇ। ਡਾਕੂਮੈਂਟ ਕਿਹੜਾ, ਉਹਦੇ ਬਾਰੇ ਆਪਾਂ ਗੱਲਬਾਤ ਕਰ ਲੈਂਦੇ ਹਾਂ। ਡਾਕੂਮੈਂਟ ਹੈਗਾ ਵਾ ਆਪਣੇ ਐਕਸਪੀਰੀਅੰਸ ਵਾਲਾ, ਠੀਕ ਹੈ। ਐਕਸਪੀਰੀਅੰਸ ਵਾਲੇ ਕੰਮ ਤੋਂ ਜਿਹੜੇ ਵਾ ਖਰਾਬ ਹੋ ਰਹੇ ਆ, ਮਤਲਬ ਕਿ ਆਪਣੇ ਜਿਹੜੇ ਵੀਜ਼ੇ ਨਹੀਂ ਲੱਗ ਰਹੇ, ਰਿਫਿਊਜੀ ਪੈ ਰਹੀ ਆ, ਠੀਕ ਹੈ।
ਐਕਸਪੀਰੀਅੰਸ ਵਾਲਾ ਕੰਮ ਕੀ ਹੈ ਕਿ ਜਿਹੜੇ ਵੀਰ ਭਰਾ ਦੇ ਪੇਪਰ ਨਿਕਲਦੇ ਆ, ਭਾਵੇਂ ਨਿਕਲਦੇ ਆ ਦੂਜੇ ਵਾਲੇ ਐਗਰੀਕਲਚਰ ਬਾਰੇ, ਉਹ ਵੀ ਆਪਣਾ ਐਗਰੀਕਲਚਰ ਵਾਲਾ ਐਕਸਪੀਰੀਅੰਸ ਲਈ ਜਾਂਦਾ ਵਾ, ਜਿਹੜਾ ਸਰਪੰਚ ਤੋਂ ਬਣਦਾ ਵਾ ਉਹ ਲਈ ਜਾਂਦਾ ਵਾ। ਜਿਹਦੇ ਪੇਪਰ ਨਿਕਲੇ ਹੁੰਦੇ ਆ ਦੂਜੇ ਦੂਜੇ ਵਾਲੇ ਕੰਸਟਰਕਸ਼ਨ ਵਾਲੇ, ਉਹਨੇ ਵੀ ਆਪਣਾ ਜਿਹੜਾ ਵਾ ਐਕਸਪੀਰੀਅੰਸ ਲੈ ਜਾਂਦਾ ਵਾ ਸਰਪੰਚ ਵਾਲਾ ਹੀ, ਜਿਹੜਾ ਕਿ ਮੇਰੇ ਕੋਲੋਂ ਖੇਤੀਬਾੜੀ ਦਾ ਐਕਸਪੀਰੀਅੰਸ ਹੈਗਾ ਵਾ। ਪੇਪਰ ਭਾਵੇਂ ਉਹਦੇ ਨਿਕਲੇ ਹੋਣ ਦੂਜੇ ਵਾਲੇ ਕੰਸਟਰਕਸ਼ਨ ਵਾਲੇ, ਅਤੇ ਉਹਨੇ ਐਕਸਪੀਰੀਅੰਸ ਨਾਲ ਦੂਜਾ ਲਾ ਤਾ, ਨੋਰਮਲੀ ਗੱਲ ਤੁਹਾਡਾ ਜਿਹੜਾ ਵੀਜ਼ਾ ਨਹੀਂ ਲੱਗਣਾ, ਤੁਹਾਨੂੰ ਰਿਫਿਊਜ਼ ਹੋਣੀ ਵਾ। ਚਲੋ ਮੈਂ ਇਹ ਨਹੀਂ ਕਹਿੰਦਾ ਕਿ ਵੀਜ਼ਾ ਨਹੀਂ ਲੱਗਣਾ। ਪਹਿਲਾਂ ਕੀ ਹੁੰਦਾ ਸੀ, ਪਹਿਲਾਂ ਵੀਜ਼ੇ ਲੱਗੇ ਵੀ ਆ ਬੜੇ ਵੀਰਾਂ ਭਰਾਵਾਂ ਦੇ। ਹੁਣ ਮੈਨੂੰ ਵੀਰ ਭਰਾ ਨੇ ਕਹਿਣਾ ਕਿ ਸਾਡਾ ਤਾਂ ਵੀਜ਼ਾ ਲੱਗ ਗਿਆ ਵਾ। ਚਲੋ ਬੜੇ ਪਹਿਲਾਂ ਲੱਗੇ ਆ, ਪਰ ਪਰ ਹੁਣ ਇਹਨਾਂ ਨੇ ਨਵਾਂ ਜਿਹੜਾ ਆਪਾਂ ਕਹਿ ਲਈਏ ਕਿ ਸਖਤਾਈ ਕਰਤੀ ਆ ਕਿ ਹੁਣ ਵੀਜ਼ੇ ਨਹੀਂ ਲਾ ਰਹੇ। ਹੁਣ ਬੜੇ ਵੀਰਾਂ ਭਰਾਵਾਂ ਦੇ ਰਿਫਿਊਜ਼ ਵੀ ਹੋਏ ਆ। ਇਹਦਾ ਕਾਰਨ ਹੀ ਵਾ ਕਿ ਉਹਨਾਂ ਨੇ ਐਕਸਪੀਰੀਅੰਸ ਹੋਰ ਕੋਈ ਲਾਇਆ ਵਾ ਅਤੇ ਵੀਜ਼ਾ ਕਿਸੇ ਹੋਰ ਕਾਰਨ ਕਰਕੇ ਲੈ ਰਹੇ ਆ। ਮਤਲਬ ਕਿ ਉਹਨਾਂ ਨੇ ਐਕਸਪੀਰੀਅੰਸ ਜਿਹੜਾ ਲਾਇਆ ਵਾ ਉਹ ਖੇਤੀਬਾੜੀ ਦਾ ਲਾਇਆ, ਐਗਰੀਕਲਚਰ ਦਾ ਲਾਇਆ ਵਾ, ਅਤੇ ਜਿਹੜਾ ਵੀਜ਼ਾ ਵਾ ਉਹ ਲੈ ਰਹੇ ਆ ਦੂਜੇ ਥਰੂ, ਕੰਸਟਰਕਸ਼ਨ ਵਾਲੇ ਕੰਮ ਦੇ ਥਰੂ ਜਿਹੜਾ ਵੀਜ਼ਾ ਲੈ ਰਹੇ ਆ, ਠੀਕ ਹੈ। ਪਰ ਇਹਦਾ ਆਪਾਂ ਹੱਲ ਇਹ ਕੱਢਿਆ ਵਾ, ਇਹਦਾ ਹੱਲ ਇਹੋ ਹੀ ਆ, ਇਸ ਤੋਂ ਬਗੈਰ ਹੋਰ ਕੋਈ ਵੀ ਹੱਲ ਨਹੀਂ ਹੈਗਾ। ਜਿਹੜੇ ਬਾਰੇ ਆਪਾਂ ਉਹਦੇ ਬਾਰੇ ਗੱਲਬਾਤ ਕਰ ਲੈਂਦੇ ਹਾਂ। ਤੁਸੀਂ ਘਬਰਾਓ ਨਾ, ਡਰੋ ਨਾ। ਜੇਕਰ ਤੁਹਾਨੂੰ ਅਪੋਇੰਟਮੈਂਟ ਮਿਲ ਗਈ ਆ, ਠੀਕ ਆ, ਤੁਹਾਨੂੰ ਮਤਲਬ ਕਿ ਪੰਜ ਸੱਤ ਦਿਨ ਤੱਕ ਤੁਹਾਡੀ ਅਪੋਇੰਟਮੈਂਟ ਵਾ। ਇਹਦਾ ਹੱਲ ਇਹ ਹੈ ਕਿ ਸਭ ਤੋਂ ਪਹਿਲਾਂ ਤੁਸੀਂ ਆਪਣੇ ਡਾਕੂਮੈਂਟ ਆਪਣੇ ਨੂਲੇ ਹਾਊਸ ਦੇ ਉੱਤੇ ਵੇਖੋ ਕਿ ਤੁਹਾਡੇ ਜਿਹੜੇ ਵਾ ਨੂਲੇ ਹਾਊਸ ਦੇ ਉੱਤੇ ਲਿਖਿਆ ਵਾ, ਕਿੰਨੇ ਕਿਤੇ ਲਿਖਿਆ ਵਾ ਐਲ ਐਫ ਈ ਵਾਲੇ, ਜਾਂ ਤੁਹਾਡੇ ਸੀ ਸਟੇਜ ਉੱਤੇ ਡਾਕੂਮੈਂਟ ਦੇ ਉੱਤੇ ਲਿਖਿਆ ਵਾ ਕਿ ਤੁਹਾਡੇ ਪੇਪਰ ਜਿਹੜੇ ਆ ਕੰਸਟਰਕਸ਼ਨ ਵਾਲੇ ਆ। ਜੇਕਰ ਤੁਹਾਡੇ ਪੇਪਰ ਹੈਗੇ ਆ ਕੰਸਟਰਕਸ਼ਨ ਵਾਲੇ, ਫਿਰ ਤੁਸੀਂ ਆਪਣਾ ਜਿਹੜਾ ਵਾ ਕੰਸਟਰਕਸ਼ਨ ਵਾਲਾ ਐਕਸਪੀਰੀਅੰਸ ਬਣਵਾਓ। ਉਹ ਕਿਸੇ ਨਾ ਕਿਸੇ ਬੰਦਾ ਲੱਭ ਲਓ ਆਪਣੇ ਇੰਡੀਆ ਦੇ ਵਿੱਚ, ਠੀਕ ਆ, ਵਾਧੂ ਬੰਦੇ ਲੱਭ ਜਾਂਦੇ ਆ। ਹੁਣ ਤੁਹਾਡੇ ਤੁਹਾਡੇ ਕੋਲ ਥੋੜ੍ਹੇ ਮੋਟੇ ਪੈਸੇ ਲੈਣੇ ਆ, ਥੋੜ੍ਹੇ ਮੋਟੇ ਪੈਸੇ ਲੈਣ ਤੋਂ ਬਾਅਦ ਤੁਹਾਨੂੰ ਉਹਨੇ ਵਾ ਕੰਸਟਰਕਸ਼ਨ ਵਾਲਾ ਜਿਹੜਾ ਵਾ ਡਾਕੂਮੈਂਟ ਬਣਾ ਦੇਣਾ ਵਾ, ਠੀਕ ਆ। ਉਹਦੇ 'ਚ ਤੁਸੀਂ ਲਿਖਵਾਉਣਾ ਕਿ, ਉਹਦੇ ਬਾਰੇ ਆਪਾਂ ਗੱਲਬਾਤ ਕਰ ਲੈਂਦੇ ਹਾਂ। ਉਹ 'ਚ ਤੁਸੀਂ ਲਿਖਵਾਉਣਾ ਵਾ ਕਿ ਇਹ ਬੰਦਾ ਜਿਹੜਾ ਵਾ ਮੇਰੇ ਕੋਲ ਇੰਨੇ ਚਿਰ ਤੋਂ ਕੰਮ ਕਰ ਰਿਹਾ ਵਾ, ਠੀਕ ਆ, ਮਤਲਬ ਕਿ ਕੋਈ ਤਰੀਕ ਲਿਖਾ ਦਿਓ। ਮਤਲਬ ਕਿ ਜਿਹੜਾ ਕੰਸਟਰਕਸ਼ਨ ਜਿਹੜਾ ਆਪਣਾ ਸਰਟੀਫਿਕੇਟ ਆ, ਉਹ ਚਾਰ ਸਾਢੇ ਚਾਰ ਸਾਲ ਜਾਂ ਪੰਜ ਸਾਲ ਦਾ ਐਕਸਪੀਰੀਅੰਸ ਲਿਖਿਆ ਹੋਵੇ ਉਹਦੇ ਵਿੱਚ। ਮਤਲਬ ਕਿ ਉਹਦੇ 'ਚ ਲਿਖਾ ਦਿਓ ਕਿ ਇਹ ਬੜਾ ਵਧੀਆ ਵਾ, ਸਹੀ ਤਰੀਕੇ ਨਾਲ ਕੰਮ ਕਰਦਾ ਵਾ, ਸਾਰਾ ਕੁਝ ਸਹੀ ਸਹੀ ਕਰਦਾ ਵਾ, ਠੀਕ ਹੈ, ਇਹ ਇੱਥੇ ਮੇਰੇ ਨਾਲ ਕੰਮ ਕਰਦਾ ਰਿਹਾ ਵਾ ਅਤੇ ਇੰਨੇ ਚਿਰ ਤੋਂ ਲੈ ਕੇ ਇੰਨੇ ਚਿਰ ਤੱਕ ਦਾ ਇਹਦਾ ਐਕਸਪੀਰੀਅੰਸ ਹੈਗਾ ਵਾ। ਅਤੇ ਹੁਣ ਤੁਸੀਂ ਮਤਲਬ ਕਿ ਇਹਨੇ ਆਪਣਾ ਕਹਿ ਲਈਏ ਕਿ ਇਹ ਚੀਜ਼ਾਂ ਲਿਖਾਉਣਾ ਤੁਸੀਂ ਆਪਣੇ ਉਹਦੇ ਵਿੱਚ ਐਕਸਪੀਰੀਅੰਸ ਦੇ ਵਿੱਚ। ਐਕਸਪੀਰੀਅੰਸ ਲਵਾਉਣ ਲਿਖਾਉਣ ਤੋਂ ਬਾਅਦ ਅਤੇ ਉਹ ਡਾਕੂਮੈਂਟ ਜੇਕਰ ਤੁਸੀਂ ਬਣਾ ਕੇ ਨਾਲ ਲੈ ਜਾਓਗੇ, ਜੇਕਰ ਤੁਹਾਡੇ ਪੇਪਰ ਕੰਸਟਰਕਸ਼ਨ ਵਾਲੇ ਆ, ਫਿਰ ਤੁਹਾਡਾ ਨੋਰਮਲੀ ਗੱਲ ਵਾ ਕਿ ਵੀਜ਼ਾ ਲੱਗਣ ਦੇ ninety nine point nine percent chance ਵੱਧ ਜਾਂਦੇ ਆ, ਆਪਾਂ ਕਹਿ ਲਈਏ ਕਿ ਵੱਧ ਹੀ ਜਾਂਦੇ, ਜਾਂ ਆਪਾਂ ਕਹਿ ਲਈਏ ਕਿ ਲੱਗ ninety nine percent point nine percent visa ਲੱਗਣ ਦੇ ਚਾਂਸ ਹੈਗੇ ਵਾ, ਠੀਕ ਹੈ। ਪਰ ਜੇਕਰ ਤੁਹਾਡੇ ਪੇਪਰ ਹੈਗੇ ਆ ਕੰਸਟਰਕਸ਼ਨ ਵਾਲੇ, ਤੁਸੀਂ ਆਪਣਾ ਜਿਹੜਾ ਵਾ ਆਪਾਂ ਕਹਿ ਲਈਏ ਕਿ ਐਕਸਪੀਰੀਅੰਸ ਕੱਢਣ ਦਾ ਜੇ ਖੇਤੀਬਾੜੀ ਵਾਲਾ, ਅਤੇ ਫਿਰ ਤੁਹਾਡਾ ਵੀਜ਼ਾ ਨਹੀਂ ਲੱਗਣਾ, ਤੁਹਾਡਾ ਵੀਜ਼ਾ ਆਪਾਂ ਕਹਿ ਲਈਏ ਕਿ ਦੂਜਾ ਹੋ ਜਾਣਾ ਵਾ, ਰਿਫਿਊਜ਼ ਹੋ ਜਾਣਾ ਵਾ। ਬੜੇ ਵੀਰਾਂ ਭਰਾਵਾਂ ਦੇ ਰਿਫਿਊਜ਼ ਵੀ ਹੋਏ ਆ, ਪਰ ਤੁਸੀਂ ਟੈਨਸ਼ਨ ਨਾ ਲਓ। ਪਰ ਜੇਕਰ ਤੁਸੀਂ ਇਹ ਡਾਕੂਮੈਂਟ ਬਣਾ ਕੇ ਨਾਲ ਲੈ ਜਾਂਦੇ ਜੇ ਐਕਸਪੀਰੀਅੰਸ ਵਾਲਾ ਆਪਣਾ ਕੰਸਟਰਕਸ਼ਨ ਵਾਲਾ, ਫਿਰ ਤੁਹਾਡਾ ਨੋਰਮਲੀ ਗੱਲ ਵਾ ਕਿ ਵੀਜ਼ਾ ਲੱਗਣ ਦੇ ਚਾਂਸ ਵਾ ਵਧਣੇ ਵਧਣੇ ਵਾ। ਬੜੇ ਵੀਰਾਂ ਭਰਾਵਾਂ ਦੇ ਨੂੰ ਲਿਆ ਮਤਲਬ ਕਿ ਪਹਿਲਾਂ ਲੱਗੇ ਵਾ ਐਕਸਪੀਰੀਅੰਸ ਉਹਨਾਂ ਕੋਲੋਂ, ਉਹਨਾਂ ਨੇ ਲਾਤਾ ਐਗਰੀਕਲਚਰ ਦਾ ਅਤੇ ਪੇਪਰ ਉਹਨਾਂ ਦੇ ਹੈਗੇ ਸੀ ਦੂਜੇ ਵਾਲੇ।
ਕੰਸਟਰਕਸ਼ਨ ਵਾਲੇ ਤੋਂ ਉਹਨਾਂ ਦਾ ਵੀਜ਼ਾ ਲੱਗ ਗਿਆ, ਪਰ ਹੁਣ ਉਹਨਾਂ ਨੇ ਸਖਤਾਈ ਕਰਤੀ ਹੈ। ਜਿਹੜੇ ਵੀਰ ਭਰਾ ਦਾ ਆਪਣਾ ਕਹਿ ਲਈਏ ਕਿ ਪੇਪਰ ਹੁਣ ਹੈਗੇ ਦੂਜੇ ਵਾਲੇ, ਕੀ ਕਹਿੰਦੇ ਉਹਨੂੰ, ਆਪਣੇ ਕੰਸਟਰਕਸ਼ਨ ਵਾਲੇ, ਤੇ ਉਹ ਮੇਰੇ ਵੀਰ ਭਰਾ ਜ਼ਰੂਰ ਇਹ ਸਰਟੀਫਿਕੇਟ ਬਣਾ ਕੇ ਨਾਲ ਖੜੋ ਤਾਂ ਜੋ ਤੁਹਾਡਾ ਜਿਹੜਾ ਵਾ ਵੀਜ਼ਾ ਰਿਫਿਊਜ ਨਾ ਹੋਵੇ, ਤੁਹਾਡਾ ਵੀਜ਼ਾ ਕੈਂਸਲ ਨਾ ਹੋਵੇ, ਤੁਹਾਨੂੰ ਵੀਜ਼ਾ ਮਿਲੇ, ਤੁਸੀਂ ਇਟਲੀ ਆ ਸਕੋ। ਲਓ ਜੀ ਮਿੱਤਰੋ, ਇਹ ਨਿੱਕੀ ਜਿਹੀ ਵੀਡੀਓ ਬਣਾਈ ਆਪਾਂ ਜਿਨ੍ਹਾਂ ਦੇ ਪੇਪਰ ਹੈਗੇ ਆ ਕੰਸਟਰਕਸ਼ਨ ਵਾਲੇ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ, ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।